Soliz tractor, tractor ਦੇ ਤੁਸੀਂ ਕਰੋ ਦਰਸ਼ਨ, ਬਾ ਖੂਬ ਕਿਆ ਕਮਾਲ ਆ ਟਰੈਕਟਰ ਦੀ ਦਿੱਖ। ਜਿਹੜੀ ਇਹਦੇ ਐਲ ਈ ਡੀ ਲਾਈਟਾਂ ਜਾਂ ਪ੍ਰੋਜੈਕਟਰ ਲੈਂਪ ਦਿੱਤੇ ਨਾ, ਉਹਦੇ ਨਾਲ ਟਰੈਕਟਰ ਦਾ ਇੰਨਾ ਜ਼ਿਆਦਾ ਹੀ ਸੋਹਣਾ ਲੱਗਦਾ ਨਾ, ਇੰਨਾ ਜ਼ਿਆਦਾ ਸੁਨੱਖਾ। ਤੇ ਸਟੀਅਰਿੰਗ ਤੋਂ ਵੀ ਸਾਰੇ ਕਾਰ ਵਾਲੇ ਫੰਕਸ਼ਨ ਆ ਸਾਰੇ, ਪਲੇਟਫਾਰਮ ਸਟੇਟ ਆ ਤੇ ਇੰਨਾ ਜ਼ਿਆਦਾ ਸੁਨੱਖਾ ਨਾ। ਤੇ ਕਈ ਮੇਰੇ ਵੀਰ ਇਹ ਸੋਚਦੇ ਆ ਵੀ ਇਹ ਟਰੈਕਟਰ ਨਵਾਂ ਲਾਂਚ ਹੋਇਆ। ਇਹ ਟਰੈਕਟਰ ਬਣਾਉਣ ਦੇ ਵਿੱਚ ਨਾ ਬਹੁਤ ਪੁਰਾਣੀ ਕੰਪਨੀ ਆ, ਐਕਸਪੋਰਟ ਮਾਡਲ ਆ, ਜਿਵੇਂ ਕਿ ਬਾਹਰ ਭੇਜਣ ਦੇ ਵਿੱਚ ਪਹਿਲੇ ਨੰਬਰ ਤੇ ਸੋਲਿਸ ਆ ਐਕਸਪੋਰਟ ਦੇ ਮਾਡਲਾਂ 'ਚ, ਕੈਨੇਡਾ, ਅਮਰੀਕਾ, ਸਾਰੀਆਂ ਕੰਟਰੀਆਂ 'ਚ, ਜਿੰਨੀਆਂ ਵੀ ਕੰਟਰੀਆਂ ਹੈਗੀਆਂ ਨਾ, ਉਹਨਾਂ ਦੇ ਵਿੱਚ ਪਹਿਲੇ ਨੰਬਰ ਤੇ ਸੋਲਿਸ ਆ। ਕਿਉਂਕਿ ਜੇ ਇਹਦੇ ਵਿੱਚ ਇੰਨਾ ਕੁਛ ਹੈਗਾ ਤਾਂ ਹੀ ਐਕਸਪੋਰਟ ਹੁੰਦਾ ਹੈ ਨਾ, ਆਪਣੇ ਇੰਡੀਆ ਦੀ ਕੰਪਨੀ ਆ। ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ, ਆਪਾਂ ਤੁਹਾਡੀ ਗੱਲਬਾਤ ਬਾਈ ਜੀ ਹੁਣਾਂ ਨਾਲ ਹੀ ਕਰਾਉਣੇ ਆ ਤੇ ਆਜੋ ਆਪਾਂ ਮਿਲਦੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਕਿਸਾਨ ਵੀਰਾਂ ਦੀ ਨਾ ਡਿਮਾਂਡ ਆਉਂਦੀ ਪਈ ਸੀ ਵੀ ਸੋਲਿਸ ਟਰੈਕਟਰ ਮਾਰਕੀਟ ਦੇ ਵਿੱਚ ਨਵੇਂ-ਨਵੇਂ ਫੰਕਸ਼ਨਾਂ ਦੇ ਨਾਲ, ਨਵੇਂ ਟਰੈਕਟਰ, ਨਵੀਂ ਟੈਕਨੋਲੋਜੀ, ਬਹੁਤ ਐਡਵਾਂਸ ਟੈਕਨੋਲੋਜੀ ਦੇ ਨਾਲ ਟਰੈਕਟਰ ਲਾਂਚ ਹੋਇਆ ਤੇ ਆਪਾਂ ਇਹਦੇ ਫੰਕਸ਼ਨ ਸਾਰੇ ਤੁਹਾਨੂੰ ਦੱਸ ਦੇਣੇ ਆ, ਪ੍ਰੈਕਟੀਕਲ ਵੀ ਤੁਹਾਨੂੰ ਕਰਕੇ ਦਿਖਾ ਦਾਂਗੇ ਤੇ ਸਾਰਾ ਕੁਝ ਆਪਾਂ ਤੁਹਾਨੂੰ। ਆਪਣੇ ਨਾਲ ਹੈਗੇ ਰਿਸ਼ਪਾਲ ਜੀ। ਤੇ ਵੀਰੇ ਕੀ ਨਾਮ ਸੀ?
ਸਤਿ ਸ਼੍ਰੀ ਅਕਾਲ ਜੀ।
ਸੌਰੀ, ਨਿਖਿਲਸ। ਆਪਣੇ ਨਾਲ ਹੈਗਾ ਵੀਰਾ ਨਿਖਿਲ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਸਮਾਂ ਦੇਣ ਲਈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬਹੁਤ
ਤੇ ਇਹ ਵੀਰ ਜੀ ਆਪਾਂ ਨੂੰ ਟਰੈਕਟਰ ਬਾਰੇ ਸਾਨੂੰ ਦਿਓ ਸਾਡੇ ਕਿਸਾਨ ਵੀਰਾਂ ਨੂੰ ਪੂਰੀ ਜਾਣਕਾਰੀ, ਇਹ ਕਿੰਨੇ ਐਚ ਪੀ ਟਰੈਕਟਰ ਹੈ ਜੀ?
ਇਹ ਟਰੈਕਟਰ ਹੈਗਾ ਜੀ ਪੰਜਾਹ ਪੰਦਰਾਂ ਮਾਡਲ ਆ ਤੇ ਇਹਦੀ ਐਚ ਪੀ ਹੈਗੀ ਆ ਪੰਜਾਹ, ਪੰਜਾਹ ਹਾਰਸ ਪਾਵਰ ਦਾ ਟਰੈਕਟਰ ਆ।
ਠੀਕ ਹੈ ਜੀ।
ਕਿਉਂਕਿ ਪੰਜਾਬ ਦੀ ਹੁਣ ਮਾਰਕੀਟ ਜਿਹੜੀ ਹੈਗੀ ਆ, ਲਗਭਗ ਪੰਜਾਹ ਹਾਰਸ ਪਾਵਰ ਦੇ ਅੰਦਰ ਸੱਤਰ ਪਰਸੈਂਟ ਮਾਰਕੀਟ ਆ ਪੰਜਾਬ ਦੀ, ਤੇ ਉਸ ਹਿਸਾਬ ਨਾਲ ਸਾਡਾ ਲਾਂਚ ਕੀਤਾ ਹੋਇਆ ਟਰੈਕਟਰ ਪੰਜਾਹ ਪੰਦਰਾਂ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਬਾਕੀ ਇਹਦਾ ਡਿਜ਼ਾਈਨ ਦੇਖੋਗੇ ਤੁਸੀਂ, ਏਰੋਡਾਇਨਾਮਿਕ ਡਿਜ਼ਾਈਨ ਆ, ਪ੍ਰੋਜੈਕਟਰ ਲੈਂਪ ਦੇ ਨਾਲ ਆ, ਜਿਹੜਾ ਕਿ ਇੰਡਸਟਰੀ 'ਚ ਪਹਿਲੀ ਵਾਰ ਦਿੱਤੇ ਗਏ ਆ।
ਹਾਂਜੀ, ਠੀਕ ਹੈ ਜੀ।
ਨਾਲ ਆਪਣਾ ਡੀ ਆਰ ਐਲ ਲਾਈਟਾਂ ਵੀ ਹੈਗੀਆਂ ਇੱਥੇ ਨਾਲ।
ਹਾਂ, ਇਹ ਕਾਰ ਵਾਲਾ ਫੰਕਸ਼ਨ ਹੀ ਆ ਗਿਆ ਜੀ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਸਭ ਤੋਂ ਵ- ਇੱਕ ਵਧੀਆ ਗੱਲ ਕੀ ਹੈਗੀ ਆ, ਐਕਸ ਸੀਰੀਜ਼ ਦੇ ਵਿੱਚ ਅਸੀਂ ਬੰਪਰ ਕੰਪਨੀ ਵੱਲੋਂ ਕੰਪਨੀ ਫਿਟਡ ਦੇ ਰਹੇ ਹਾਂ, ਜਿਹੜਾ ਕਿ ਨਾਰਮਲ ਕਿਸੇ ਟਰੈਕਟਰ 'ਚ ਨਹੀਂ ਆਉਂਦਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਵੀਰ ਜੀ। ਤੇ ਇਹਦੀ ਲੁੱਕ ਤੇ ਆਹ ਚੀਜ਼ ਮੈਂ ਪਹਿਲੀ ਵਾਰੀ ਦੇਖੀ ਜੀ। ਇਹ ਇੱਥੋਂ ਇਹਦੇ ਕੋਈ ਹਵਾ ਦੇ ਥਰੋ ਵਾਸਤੇ ਹੈ ਜੀ?
ਵੀਰ ਜੀ, ਇਹਨੂੰ ਆਪਾਂ ਜਿੱਦਾਂ ਡਿਫਾਈਨ ਕਰ ਰਹੇ ਹਾਂ, ਸਰ ਨੇ ਤੁਹਾਨੂੰ ਦੱਸਿਆ ਐਰੋਡਾਇਨਾਮਿਕ ਡਿਜ਼ਾਈਨ, ਇਹਦੇ 'ਚ ਸਾਡੀ ਸਿਕਸ ਸਟੇਜ ਕੂਲਿੰਗ ਹੈ।
ਹਾਂਜੀ, ਅੱਛਾ ਜੀ।
ਹਾਂਜੀ, ਇਧਰੋਂ ਵੀ ਦੇਖੋ ਤੁਸੀਂ, ਜਦੋਂ ਆਪਾਂ ਜਦੋਂ ਸਟਾਰਟ ਕਰਾਂਗੇ ਟਰੈਕਟਰ ਨੂੰ, ਉਦੋਂ ਤੁਸੀਂ ਫੀਲ ਕਰੋਗੇ ਇਧਰੋਂ ਵੀ ਹਵਾ ਟਰੈਕਟਰ ਜਾ ਰਹੀ ਹੈ ਅੰਦਰ ਨੂੰ, ਇਧਰੋਂ ਵੀ ਜਾ ਰਹੀ ਹੈ, ਇਧਰੋਂ ਵੀ ਜਾ ਰਹੀ ਹੈ, ਤੇ ਜਿਹੜੀਆਂ ਗਰਮ ਹਵਾਵਾਂ ਅੰਦਰੋਂ ਉਹ ਬਾਹਰ ਨੂੰ ਆ ਰਹੀਆਂ।
ਹਾਂਜੀ, ਹੂੰ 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 ਹਾਂਜੀ ਹਾਂਜੀ, ਉਧਰ।
ਮਤਲਬ ਕਿ ਟਰੈਕਟਰ ਜਦੋਂ ਤੁਸੀਂ ਤੂੜੀ ਵਾਲੇ ਸੀਜ਼ਨ ਦੇ ਵਿੱਚ ਚਲਾਉਂਦੇ ਹੋ, ਠੀਕ ਹੈ ਜੀ, ਉਸ ਟਾਈਮ ਤੇ ਤੁਹਾਨੂੰ ਟਰੈਕਟਰ ਗਰਮ ਨਹੀਂ ਹੋਏਗਾ, ਦਿੱਕਤ ਨਹੀਂ ਹੋਏਗੀ, ਹਵਾ ਪੂਰੀ ਅੰਦਰ ਜਾਂਦੀ ਹੈ ਇੰਜਨ ਨੂੰ।
ਠੀਕ ਹੈ ਜੀ। ਹਾਂਜੀ ਹਾਂਜੀ, ਦਿੱਕਤ ਨਹੀਂ ਆਊ। ਠੀਕ ਹੈ ਜੀ। ਇਹਦੀ ਸ਼ੋਅ ਤਾਰਨ ਦੀ ਫਿਰ ਜ਼ਰੂਰਤ ਨਹੀਂ ਪਏਗੀ,
ਸ਼ੋਅ ਤਾਰਨ ਦੀ ਨਹੀਂ ਲੋੜ ਨਹੀਂ,
ਕੋਈ ਲੋੜ ਨਹੀਂ ਪੈਂਦੀ।
ਜਾਂ ਆਪਾਂ ਤੂੜੀ ਵਾਲੀ ਤੇ ਚਲਾਉਣਾ, ਕਿਤੇ ਵੀ ਚਲਾਉਣਾ, ਇਹਨੂੰ ਇਦਾਂ ਹੀ ਚੱਲੂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਜੀ। ਇਹ ਬਾਈ ਜੀ ਆਪਣੇ ਕਿਹੜੀ ਟੈਕਨੋਲੋਜੀ ਆ ਗਈ, ਇਹਦਾ ਇੰਜਣ
ਇਹ ਟੈਕਨੋਲੋਜੀ ਹੈਗੀ, ਜਿਹੜਾ ਇੰਜਨ ਹੈਗਾ ਬਣਦਾ ਇੱਥੇ ਹੀ ਆ, ਪਰ ਟੈਕਨੋਲੋਜੀ ਜਿਹੜੀ ਜਾਪਾਨ ਦੀ ਟੈਕਨੋਲੋਜੀ ਆ।
ਹਾਂਜੀ
ਇੱਥੇ ਲਿਖਿਆ ਵੀ ਹੈ ਜੈਪਨੀਜ਼ ਟੈਕਨੋਲੋਜੀ।
ਹਾਂਜੀ ਹਾਂਜੀ,
ਕੋਲੈਬੋਰੇਸ਼ਨ ਹੈਗਾ ਯਾਨਮਾਰ ਦੇ ਨਾਲ।
ਯਾਨਮਾਰ।
ਉਸ ਟੈਕਨੋਲੋਜੀ ਦੇ ਨਾਲ ਆਪਣਾ ਇੰਜਨ ਤੇ ਹੋਰ ਵੀ ਕਈ ਫੰਕਸ਼ਨ ਹੈਗੇ ਜਿਹੜੇ ਉਸ ਹਿਸਾਬ ਨਾਲ ਡਿਜ਼ਾਈਨ ਕੀਤੇ ਗਏ ਆ ਇਹਦੇ ਅੰਦਰ।
ਠੀਕ ਆ ਬਾਈ ਜੀ, ਠੀਕ ਆ। ਇਹ ਕਹਿਣ ਦਾ ਮਤਲਬ ਜਾਪਾਨ ਤੇ ਤਾਂ ਆਪਾਂ ਨੂੰ ਪਹਿਲਾਂ ਤੋਂ ਟਰਸਟ ਆ ਜੀ, ਹਨਾ, ਵੀ ਉਹਨਾਂ ਦੀਆਂ ਚੀਜ਼ਾਂ ਸ਼ੁਰੂ ਤੋਂ ਹੀ ਆਪਾਂ ਜਾਪਾਨੀ ਕਾਰ ਲਾ ਲਓ, ਕੋਈ ਵੀ ਟੈਕਨੋਲੋਜੀ ਬੈਸਟ ਆ।
ਕੁਆਲਿਟੀ ਇੰਸ਼ੋਰ ਕਰਦੇ ਆ, ਕੁਆਲਿਟੀ ਇੰਸ਼ੋਰ ਕਰਦੇ ਆ।
ਹਾਂ, ਵੀ ਆਪਾਂ ਟਰਸਟ ਕਰ ਸਕਦੇ ਹਾਂ, ਯਕੀਨ ਕਰ ਸਕਦੇ ਹਾਂ ਵੀ ਲੌਂਗ ਟਾਈਮ ਚੱਲੂਗਾ।
ਹਾਂਜੀ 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 ਬਿਲਕੁਲ ਬਿਲਕੁਲ।
ਹਾਂ, ਇਹਦੇ ਬਾਈ ਜੀ ਗੇਅਰਾਂ ਦੀਆਂ ਸਪੀਡਾਂ ਕੀ ਆ ਗਈਆਂ ਜੀ?
ਇਹਦੀਆਂ ਜੀ ਗੀਅਰ ਦੀਆਂ ਸਪੀਡਾਂ ਹੈਗੀਆਂ ਦਸ ਫਾਰਵਰਡ ਸਪੀਡਾਂ ਹੈਗੀਆਂ ਤੇ ਪੰਜ ਹੈਗੀਆਂ ਰਿਵਰਸ ਸਪੀਡਾਂ।
ਹਾਂਜੀ,
ਦਸ ਪਲੱਸ ਪੰਜ ਗੀਅਰ ਬਾਕਸ ਆ।
ਠੀਕ ਹੈ ਜੀ, ਠੀਕ ਹੈ ਜੀ। ਇਹ ਰਿਵਰਸ ਇਹਦਾ ਇੱਧਰ ਹੀ ਆ ਗਿਆ ਜੀ, ਲੋ ਹਾਈ
ਹਾਂਜੀ, ਉਧਰ ਪੰਜ ਮਿਲਣਗੀਆਂ ਤੁਹਾਨੂੰ।
ਉਧਰ। ਅੱਛਾ ਜੀ,
ਹਾਂ,
ਅੱਛਾ ਜੀ, ਕਹਿਣ ਦਾ ਮਤਲਬ ਵੀ ਉਧਰ ਪੰਜ ਸਪੀਡਾਂ ਫਾਰਵਰਡ ਹੈ ਤੇ ਰੋਡ ਸਪੀਡ।
ਫਾਰਵਰਡ ਦਸ ਹੋ ਗਈਆਂ ਤੇ ਪੰਜ ਰਿਵਰਸ ਹੋ ਗਈਆਂ।
ਹਾਂਜੀ, ਇਹ ਜਿਹੜਾ ਪੰਜਵਾਂ ਗੇਅਰ ਲੱਗਿਆ ਜੀ, ਰੋਡ ਸਪੀਡ ਦਾ ਫਰਕ ਪਊਗਾ ਜੀ?
ਦਸ ਪਲੱਸ ਪੰਜ ਗੀਅਰ ਬਾਕਸ ਆ।
ਕਿਉਂਕਿ ਜ਼ਿਮੀਂਦਾਰਾਂ ਨੂੰ ਨਾ ਬਹੁਤ ਦਿੱਕਤ ਆਉਂਦੀ ਜਦੋਂ ਆਪਾਂ ਮੰਡੀ ਦੇ ਵਿੱਚ ਜਾਣਾ ਹੁੰਦਾ, ਉਦੋਂ ਤੇਲ ਟਰੈਕਟਰ ਜ਼ਿਆਦਾ ਖਾ ਜਾਂਦੇ ਆ।
ਬਿਲਕੁਲ ਜੀ, ਇਹਦਾ ਉਸ ਹਿਸਾਬ ਨਾਲ ਡਿਜ਼ਾਈਨ ਕੀਤਾ ਗਿਆ। ਹੌਲੇਜ ਦੇ ਅੰਦਰ ਵੀ ਤੁਸੀਂ ਜਦੋਂ ਮਤਲਬ ਜਿੰਨੀ ਸਪੀਡ ਤੁਹਾਨੂੰ ਚਾਹੀਦੀ ਆ, ਮੈਕਸਿਮਮ ਜਿੰਨੀ ਯੂਜ਼ ਹੁੰਦੀ ਆ, ਉਹ ਸਪੀਡ ਤੁਹਾਨੂੰ ਟਰੈਕਟਰ ਦੇ ਅੰਦਰ ਬੜੇ ਆਰਾਮ ਨਾਲ ਮਿਲਦੀ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਡਬਲ ਕਲੱਚ ਆ ਗਿਆ ਜੀ।
ਡਬਲ ਕਲਚ ਹੈਗਾ ਜੀ, ਬਿਲਕੁਲ।
ਹਾਂਜੀ, ਤੇ ਇਹਦੇ ਡਿਊਲ ਕਲੱਚ ਹੈ।
ਡੂਅਲ ਕਲਚ ਹੈ, ਡੂਅਲ ਕਲਚ ਕਹਿੰਦੇ ਆ ਜੀ ਇਹਨੂੰ।
ਹਾਂਜੀ ਹਾਂਜੀ, ਡਿਊਲ ਕਲੱਚ, ਆਪਣੇ ਦੇਸੀ ਭਾਸ਼ਾ ਸਾਡੇ ਜ਼ਿਮੀਂਦਾਰ ਡਬਲ ਕਹਿ ਦਿੰਦੇ ਆ ਜੀ।
ਦਾ
ਤੇ ਆ ਜਾਓ ਆਪਾਂ ਪਿੱਛੇ ਪੀਟੀਓ ਤੋਂ ਦੇਖ ਲਈਏ ਇਹਦੇ।
ਇਹਦਾ ਹੋਰ ਵੀ ਇੱਕ ਚੀਜ਼ ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਕੁਛ ਚੀਜ਼ਾਂ।
ਹਾਂਜੀ ਹਾਂਜੀ
ਇਹਦਾ ਤੁਸੀਂ ਇੰਸਟਰੂਮੈਂਟ ਕਲਸਟਰ ਦੇਖੋਗੇ, ਬੜੇ ਨਵੇਂ ਡਿਜ਼ਾਈਨ ਦਾ ਡਿਜੀਟਲ ਇੰਸਟਰੂਮੈਂਟ ਕਲਸਟਰ ਆ। ਕਲਸਟਰ ਜਿਹੜਾ ਆਹ ਵਾਲਾ,
ਹਾਂਜੀ ਹਾਂਜੀ
ਆਹ ਵਾਲਾ।
ਹਾਂਜੀ, ਇਹਦੀ ਚਾਬੀ ਹੈਗੀ। ਹਾਂਜੀ, ਹਾਂ, ਬਹੁਤ ਡਿਫਰੈਂਟ ਜੀ ਲੁੱਕ ਆ ਜੀ। ਮੈਂ ਕਹਿੰਦਾ ਜੀ ਇਹ ਇੰਨਾ ਵਧੀਆ ਮੀਟਰ ਤਾਂ ਕਿਸੇ ਤਕੜੀ ਕਾਰ 'ਚ ਨਹੀਂ ਹੋਣਾ ਜਿੱਦਾਂ ਦੇ ਆ ਇਸ ਟਰੈਕਟਰ ਦਾ ਮੀਟਰ ਆ। ਡਿਜੀਟਲ ਆ ਗਿਆ ਜੀ, ਹੈ ਨਾ ਜੀ?
ਹਾਂਜੀ, ਫਿਰ ਤੁਸੀਂ ਇੱਕ ਚੀਜ਼ ਇੱਥੇ ਧਿਆਨ ਦਿਓ, ਪਲੇਟਫਾਰਮ ਦੇਖੋ ਕਿੰਨਾ ਫਲੈਟ ਆ।
ਹਾਂਜੀ, ਹਾਂ,
ਨਾਰਮਲੀ ਇਸ ਰੇਂਜ ਦੇ ਅੰਦਰ ਇੰਨਾ ਫਲੈਟ ਪਲੇਟਫਾਰਮ ਮਿਲਦਾ ਨਹੀਂ ਤੁਹਾਨੂੰ ਕਿਤੇ,
ਨਹੀਂ ਮਿਲਦਾ, ਇਸ ਰੇਂਜ 'ਚ ਨਹੀਂ ਮਿਲਦਾ ਜੀ।
ਨਹੀਂ ਮਿਲਦਾ।
ਸਹੀ ਗੱਲ ਹੈ ਜੀ। ਪੰਜਾਹ ਐਚ ਪੀ ਦੇ ਕੈਟਾਗਰੀ 'ਚ ਨਾ ਆਮ ਆਪਾਂ ਦੇਖਦੇ ਹਾਂ ਉੱਪਰ ਨੀਚੇ, ਹੈ ਨਾ ਜੀ?
ਹਾਂਜੀ ਹਾਂਜੀ।
ਇਹਦਾ ਬਿਲਕੁਲ ਕੋਈ ਸਮਾਨ ਆਪਾਂ ਰੱਖਣਾ, ਕੁਛ ਵੀ ਕਰਨਾ, ਪੂਰਾ ਸਟੇਟ ਆ।
ਔਰ ਸਿਰਫ ਪਲੇਟਫਾਰਮ ਨਹੀਂ, ਤੁਸੀਂ ਨੀਚੇ ਵੀ ਦੇਖੋਗੇ ਇਹਦੀ ਗਰਾਊਂਡ ਕਲੀਅਰੈਂਸ ਮੈਕਸਿਮਮ ਆ।
ਹਾਂਜੀ
ਇਹ ਟਰੈਕਟਰ ਦੀ ਗਰਾਊਂਡ ਕਲੀਅਰੈਂਸ ਹੈਗੀ ਆ ਚਾਰ ਸੌ ਪਝੱਤਰ ਮਿਲੀਮੀਟਰ, ਜਿਹੜੇ ਕਿ ਇੰਡਸਟਰੀ ਦੀ ਹਾਈਐਸਟ ਆ, ਸਭ ਤੋਂ ਜ਼ਿਆਦਾ ਆ।
ਹਾਂਜੀ, ਠੀਕ ਹੈ ਜੀ।
ਜਿਵੇਂ ਟਰੈਕਟਰ ਨੇ ਤੁਹਾਨੂੰ ਪਤਾ ਕਿਹੋ ਜਿਹੇ ਰੋਡ ਤੇ ਚੱਲਣਾ ਹੁੰਦਾ, ਖੇਤਾਂ ਚੱਲਣਾ ਹੁੰਦਾ, ਉਹ ਕੋਈ ਇਸ਼ੂ ਨਹੀਂ ਆਉਂਦਾ ਨੀਚੇ ਦਾ ਇਹਦਾ।
ਹਾਂਜੀ ਹਾਂਜੀ, ਇਹ ਨਾ ਕਿਸਾਨ ਵੀਰ ਕਈ ਮੈਨੂੰ ਨਾ ਕੁਐਸਚਨ ਵੀ ਇਸ ਚੀਜ਼ ਦਾ ਕਰਿਆ ਸੀਗਾ ਵੀ ਗਰਾਊਂਡ ਕਲੀਅਰੈਂਸ ਦਾ ਕੀ ਮਤਲਬ ਹੁੰਦਾ। ਇਹਦਾ ਮਤਲਬ ਇਹ ਆ ਵੀ ਆਪਣਾ ਟਰੈਕਟਰ ਜਦੋਂ ਕਿਤੇ ਖੁੱਭ ਜਾਂਦਾ, ਫਿਰ ਟਰੈਕਟਰ ਆਪਣਾ ਜਿੰਨਾ ਟਾਈਮ ਨੀਚੇ ਨਹੀਂ ਲੱਗਦਾ, ਉਨਾ ਟਾਈਮ ਇਹ ਟਰੈਕਟਰ ਦੇ ਟਾਇਰਾਂ ਨੇ ਜ਼ੋਰ ਲਗਾ ਦੇਣਾ। ਇਸ ਚੀਜ਼ ਦਾ ਇਹ ਬੈਨੀਫਿਟ ਹੁੰਦਾ ਵੀ ਟਰੈਕਟਰ ਜਿੰਨੀ ਗਰਾਊਂਡ ਕਲੀਅਰੈਂਸ ਜ਼ਿਆਦਾ ਹੋਊਗੀ, ਉਸ ਚੀਜ਼ ਦਾ ਆਪਾਂ ਨੂੰ ਬੈਨੀਫਿਟ ਹੀ ਹੋਊਗਾ। ਤੇ ਆਜੋ ਆਪਾਂ ਆਪਣੇ ਵੀਰਾਂ ਨੂੰ ਪਿੱਛੋਂ ਵੀ ਦਿਖਾ ਦਿੰਨੇ।
ਇਹ ਟਰੈਕਟਰ ਦੀ ਪੀਟੀਓ ਦੀਆਂ ਕੀ ਸਪੀਡਾਂ ਆ ਗਈਆਂ ਜੀ?
ਇਹਦੀ ਜਿਹੜੀ ਪੀ ਜਿਹੜੀ ਪੀਟੀਓ ਹਾਰਸ ਪਾਵਰ ਆ ਜੀ, ਪੀਟੀਓ ਦੀਆਂ ਸਪੀਡਾਂ ਹੈਗੀਆਂ ਪੰਜ ਸੌ ਚਾਲੀ ਸਪੀਡ ਹੈਗੀ ਆ ਤੇ ਰਿਵਰਸ ਪੀਟੀਓ ਵੀ ਹੈਗੀ ਆ ਇਹਦੇ ਅੰਦਰ, ਜਿਹਨੂੰ ਉਲਟਾ ਵੀ ਚੱਕਰ, ਉਲਟੇ ਚੱਕਰ, ਕੋਈ ਇਸ਼ੂ ਨਹੀਂ ਹੈ ਜੀ, ਬਹੁਤ ਵਧੀਆ ਚੱਲਦਾ ਉੱਤੇ।
ਹਾਂਜੀ ਹਾਂਜੀ, ਰਿਵਰਸ ਪੀਟੀਓ। ਹਾਂ, ਤੂੜੀ ਵਾਲੀ ਮਸ਼ੀਨ ਫਿਰ ਬੈਸਟ ਓਕੇ ਕਰੂਗਾ ਨਾ? ਚੱਲੂਗਾ ਜੀ।
ਤੇ ਦੂਜੀ ਗੱਲ ਹੈਗੀ ਆ ਕਿ ਜਿਹੜੀ ਪੀਟੀਓ ਦੀ ਪਾਵਰ ਹੈਗੀ ਆ, ਹਾਰਸ ਪਾਵਰ ਇਹਦੀ ਮੈਕਸਿਮਮ ਟਰੈਕਟਰ ਦੀ ਇਹਦੀ ਹੈਗੀ ਆ ਛਿਆਲੀ ਹਾਰਸ ਪਾਵਰ,
ਹਾਂਜੀ, ਇਹ ਪੰਜਾਹ ਐਚ ਪੀ ਦਾ ਟਰੈਕਟਰ ਆ
ਛਿਆਲੀ ਇੱਥੇ ਪਹੁੰਚਦੀ ਆ, ਯਾਨੀ ਜਿਹੜਾ ਵਿੱਚ ਪਾਵਰ ਦਾ ਲਾਸ ਹੁੰਦਾ ਮਿਨੀਮਮ ਹੈ ਇਹਦਾ, ਤੇ ਛਿਆਲੀ ਹਾਰਸ ਪਾਵਰ ਇਹਦੀ ਪੀਟੀਓ ਤੋਂ ਮਿਲਦੀ ਆ ਤੁਹਾਨੂੰ।
ਫਿਰ ਤਾਂ। ਹਾਂ, ਠੀਕ ਹੈ ਜੀ, ਕਿਉਂਕਿ ਆਮ ਆਪਾਂ ਦੇਖਦੇ ਹੁੰਦੇ ਵੀ ਪੀਟੀਓ ਦੀ ਸਪੀਡ ਘੱਟ ਹੁੰਦੀ ਆ।
ਹਾਂ, ਵਿੱਚ ਲਾਸ ਜ਼ਿਆਦਾ ਹੋ ਜਾਂਦੇ ਆ, ਪਰ ਇਹਦੀ ਸਪੀਡ ਮੈਕਸਿਮਮ ਮਿਲਦੀ ਹੈ ਤੇ ਲਾਸ ਬਹੁਤ ਘੱਟ ਹੁੰਦੇ ਆ।
ਹਾਂ, ਵੈਰੀ ਗੁੱਡ ਜੀ, ਬਹੁਤ ਵਧੀਆ ਫੰਕਸ਼ਨ ਹੈ, ਕਿਉਂਕਿ ਆਪਣੇ ਕੋਈ ਆਪਣਾ ਚਾਰ ਕਟਿੰਗ ਵਾਲਾ ਜਾਂ ਤੂੜੀ ਵਾਲੀ ਮਸ਼ੀਨ ਪੂਰਾ ਓਕੇ ਕਰੂਗਾ ਜੀ।
ਹਾਂਜੀ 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 ਬਿਲਕੁਲ ਬਿਲਕੁਲ
ਹਾਂ, ਤੇ ਡਿਸਟ੍ਰੀਬਿਊਟਰ ਨਾਲ ਹੀ ਮਿਲੂ ਜੀ ਆਪਾਂ ਨੂੰ?
ਨਾਲ ਮਿਲਦਾ। ਤੇ ਹੋਰ ਇੱਕ ਗੱਲ ਹੈਗੀ ਆ, ਜਿਹੜੀ ਹੁੱਕ ਹੈਗੀ ਆ ਕੰਪਨੀ ਦੀ ਡਿਜ਼ਾਈਨ ਕੀਤੀ ਵੀ ਆ ਟਰੈਕਟਰ ਦੇ ਹਿਸਾਬ ਨਾਲ, ਇਹ ਕੰਪਨੀ ਤੋਂ ਫਿਟਡ ਆਉਂਦੀ ਆ।
ਹਾਂਜੀ, ਠੀਕ ਹੈ ਜੀ।
ਨਾਰਮਲੀ ਕੀ ਹੁੰਦਾ ਨਾ, ਹੁੱਕ ਬਾਹਰ ਬਾਹਰੋਂ ਲੈਣਾ ਪੈਂਦਾ ਹੁੱਕ, ਇਹ ਨਾਲ ਫਿਟਡ ਆਉਂਦੀ ਆ, ਕੋਈ ਪ੍ਰੋਬਲਮ ਨਾ ਹੋਵੇ।
ਡਿਜ਼ਾਈਨ ਬਾਹਰੋਂ। ਹੂੰ ਹੂੰ,
ਨਾਲ ਆ ਡਰਾਬਰ ਪੱਟੀ ਆ, ਇਹ ਵੀ ਨਾਲ ਆਉਂਦੀ ਆ, ਕੰਪਨੀ ਵੱਲੋਂ ਆਉਂਦੀ ਆ।
ਠੀਕ ਹੈ ਜੀ। ਟਰੈਕਟਰ ਨਾ ਸੋਲਿਡ ਬਹੁਤ ਬਣਿਆ ਨਾ ਨੇ, ਆ ਕੇ ਦਿਖਾਈ ਲੱਗਿਓ। ਥੱਲੇ ਵੀ ਸਪੋਰਟਾਂ ਵਗੈਰਾ ਨਾ, ਜਿਵੇਂ ਆਮ ਆਪਾਂ ਦੇਖ ਲੈਂਦੇ ਆ ਵੀ ਸਿੱਧੀ ਆਪਣੀ ਲਿੰਕ ਹੁੰਦੀ ਆ। ਟਰੈਕਟਰ ਨੂੰ ਨਿੱਕੀ ਨਿੱਕੀ ਚੀਜ਼ ਨੂੰ ਨਾ ਬਹੁਤ ਧਿਆਨ ਨਾਲ ਡਿਜ਼ਾਈਨ ਕਰਿਆ ਗਿਆ, ਕੋਈ ਇਦਾਂ ਨਹੀਂ ਹੈਗਾ ਵੀ ਮਗਰੋਂ ਇਹ ਚੀਜ਼ ਲਾਤੀ, ਬਹੁਤ ਸੋਚ ਸਮਝ ਕੇ ਪੂਰਾ ਹੈਵੀ ਡਿਊਟੀ। ਫਿਰ ਇੰਡੀਕੇਟਰ ਇਹਦੇ ਆਪਾਂ ਆਮ ਹੀ ਦੇਖਦੇ ਆ ਹੁਣ ਹੋਰਾਂ ਮਾਡਲਾਂ ਤੇ, ਇਸ ਟਰੈਕਟਰ ਦੇ ਇੰਡੀਕੇਟਰ ਬਹੁਤ ਲੱਗੇ ਹੁੰਦੇ, ਲਾਈਟਾਂ ਲੂਟਾਂ ਨਾ ਇਸ ਟਰੈਕਟਰ ਦੀਆਂ ਬਹੁਤ ਜ਼ਿਆਦਾ ਯੂਜ਼ ਹੁੰਦੀਆਂ। ਤੇ ਇਹਦੀ ਲਿਫਟ ਦੀ ਕਪੈਸਿਟੀ ਕਿੰਨੀ ਆ ਗਈ ਜੀ?
ਲਿਫਟ ਦੀ ਕਪੈਸਿਟੀ ਹੈਗੀ ਦੋ ਹਜ਼ਾਰ ਕਿਲੋ, ਦੋ ਹਜ਼ਾਰ ਦੀ ਹੈ ਲਿਫਟ ਦੀ ਕਪੈਸਿਟੀ।
ਦੋ ਹਜ਼ਾਰ। ਠੀਕ ਹੈ ਜੀ, ਪੰਜਾਹ ਐਚ ਪੀ ਦੀ ਕੈਟਾਗਰੀ 'ਚ ਦੋ ਹਜ਼ਾਰ ਕੇ ਜੀ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਵੀਰ ਜੀ, ਠੀਕ ਹੈ ਜੀ। ਤੇ ਇਹਦੇ ਟਾਇਰ ਸਾਈਜ਼ ਕੀ ਆ ਗਿਆ ਜੀ?
ਇਹਦਾ ਚੌਦਾਂ ਨੌ ਦੇ ਟਾਇਰ ਹੈ ਜੀ,
ਹਾਂਜੀ, ਚੌਦਾਂ ਨੌ ਅਠਾਈ।
ਚੌਦਾਂ ਨੌ ਅਠਾਈ ਦੇ ਪਿਛਲੇ ਟਾਇਰ ਆ, ਦੇ ਸਾਹਮਣੇ ਸਾਢੇ ਸੱਤ ਸੋਲਾਂ ਦੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ
ਐਮ ਆਰ ਐਫ ਇਹ ਟਾਇਰ ਤਾਂ ਚੇਂਜ ਹੋ ਜਾਂਦੇ ਆ, ਮਤਲਬ ਕਹਿਣ ਦਾ ਮਤਲਬ ਬ੍ਰਾਂਡ ਹੈ ਕਿ ਆਪਾਂ ਨੂੰ ਐਮ ਆਰ ਐਫ ਹੀ ਮਿਲੂਗਾ ਜੀ?
ਨਹੀਂ ਨਹੀਂ, ਡਿਫਰੈਂਟ ਬ੍ਰਾਂਡ ਦੇ ਆਉਂਦੇ ਆ।
ਇਹ ਮਿਲ ਜਾਂਦੇ ਆ ਨਾ?
ਹਾਂ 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 ਹਾਂ
ਹਾਂ,
ਜੇ ਕੋਈ ਕਸਟਮਰ ਚਾਹੁੰਦਾ ਕਿ ਉਹਨੂੰ ਐਮ ਆਰ ਐਫ 'ਚ ਹੀ ਚਾਹੀਦੇ ਆ, ਤੇ ਉਹ ਵੀ ਆਪਸ਼ਨ ਹੈਗੀ ਹੈ,
ਅਸੀਂ ਪ੍ਰੋਵਾਈਡ ਕਰਦੇ ਹਾਂ,
ਆਪਸ਼ਨ ਹੈਗੀ।
Provide M R M R F 'ਚ ਮਿਲੇਗਾ ਉਹਨੂੰ।
ਬਾਕੀ ਸਾਰੇ ਹੋਰ ਵੀ ਬ੍ਰਾਂਡ ਆਉਂਦੇ ਆ।
ਠੀਕ ਆ ਬਾਈ ਜੀ, ਠੀਕ ਆ ਜੀ। ਤੇ ਆਇਆ ਉਹਨਾਂ ਨੇ, ਆਪਾਂ ਅੱਗੋਂ ਵੀ ਦਿਖਾ ਦਈਏ ਟਰੈਕਟਰ ਦੀ ਲੁੱਕ ਪੂਰੀ, ਇੰਜਨ ਬਾਰੇ ਪੂਰੀ ਜਾਣਕਾਰੀ। ਇੰਜਨ ਇਹਦਾ ਕਿੰਨੀ ਟਾਰਕ ਪ੍ਰੋਡਿਊਸ ਕਰੂਗਾ ਜੀ?
ਸੌਰੀ,
ਇੰਜਨ ਇਸ ਟਰੈਕਟਰ ਦਾ ਕਿੰਨੀ ਮਤਲਬ ਟਾਰਕ ਪ੍ਰੋਡਿਊਸ ਕਰਦਾ ਜੀ?
ਇਹਦੀ ਟਾਰਕ ਹੈਗੀ ਹੈ ਜੀ ਦੋ ਸੌ ਦਸ ਨਿਊਟਨ ਮੀਟਰ,
ਠੀਕ ਹੈ ਜੀ।
ਇਹ ਇੰਜਨ ਦੀ ਟਾਰਕ ਹੈਗੀ ਆ। ਤੇ ਅਸੀਂ ਨਿਖਿਲ, ਤੁਸੀਂ ਮਾੜਾ ਈ ਥ੍ਰੀ ਇੰਜਨ ਬਾਰੇ ਵੀ ਦੱਸ ਦਿਓ ਉਹਨਾਂ ਨੂੰ।
ਹਾਂਜੀ
ਈ ਥ੍ਰੀ
ਹਾਂਜੀ ਹਾਂਜੀ
ਤੁਸੀਂ ਟਰੈਕਟਰ ਦੇ ਉੱਤੇ ਵੀਰ ਜੀ ਇੱਧਰ ਦੇਖਿਓ, ਇੱਧਰ ਦੇਖ ਰਹੇ ਹੋਵੋਗੇ ਸੀਰੀਜ਼ ਦੇ ਉੱਤੇ ਅਸੀਂ ਈ ਸੀਰੀਜ਼ ਲਿਖਿਆ ਹੋਇਆ ਹੈ। ਇਹ ਸਾਡਾ ਈ ਸੀਰੀਜ਼ ਮਾਡਲ ਹੈ, ਜੋ ਕਿ ਐਕਸਟਰਾ ਟਾਰਕ, ਠੀਕ ਹੈ ਜੀ, ਐਕਸਟਰਾ ਮਾਈਲੇਜ, ਐਕਸਟਰਾ ਪਾਵਰ।
ਹੂੰ, ਹਾਂਜੀ ਹਾਂਜੀ, ਠੀਕ ਹੈ ਜੀ।
ਮਤਲਬ ਇਹਨੇ ਟਰੈਕਟਰ ਇਹ ਸੀਰੀਜ਼ ਅਸੀਂ ਇਹਦੇ ਵਿੱਚ ਕੱਢੀ ਹੈ ਕਿ ਇਹ ਐਕਸਟਰਾ ਟਾਰਕ ਟਰੈਕਟਰ ਹੈਗੇ ਆ ਇਸ ਰੇਂਜ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਪੰਜਾਹ ਐਚ ਪੀ ਕੈਟਾਗਰੀ ਦੇ ਵਿੱਚ ਸਭ ਤੋਂ ਵੱਧ ਟਾਰਕ ਹੈ ਇਹਦੇ ਵਿੱਚ।
ਇਹ ਬਿਨਾਂ ਆਪਣੇ ਉਹ ਤੋਂ ਆ ਗਿਆ ਟਰਬੋ ਵਗੈਰਾ
ਬਿਨਾਂ ਟਰਬੋ ਦੇ ਆ ਗਏ ਜੀ
ਮੇਰਾ ਟਰਬੋ।
ਵੀ, ਇਹਦਾ ਆਪਦਾ ਇੰਜਣ ਹੀ ਇੰਨੀ ਪਾਵਰ ਪ੍ਰੋਡਿਊਸ ਕਰੂਗਾ?
ਜੀ।
ਹਾਂਜੀ ਹਾਂਜੀ ਸਫੀਸ਼ੀਐਂਟ ਪਾਵਰ ਹੁੰਦੀ ਆ,
ਠੀਕ ਹੈ ਜੀ, ਠੀਕ ਹੈ। ਪਾਵਰ ਸਟੀਅਰਿੰਗ ਆ ਗਿਆ ਜੀ।
ਪਾਵਰ ਸਟੀਅਰਿੰਗ ਹੈਗਾ।
ਹੂੰ, ਤੇ ਹਿੱਸਾ ਐਡਜਸਟੇਬਲ ਆ ਗਿਆ। ਕਿਸੇ ਵੀ ਮੇਰੇ ਵੀਰ ਨੇ ਕੋਈ ਆਲੂਆਂ ਦੀ ਖੇਤੀ ਕਰਨੀ, ਉਹਦੇ ਵਾਸਤੇ ਬਹੁਤ ਬੈਨੀਫਿਟ ਹੋ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਵੀ ਪੰਜਾਹ ਐਚ ਪੀ ਦੇ ਨਾ ਆਮ ਆਪਾਂ ਟਰੈਕਟਰਾਂ ਵਿੱਚ ਦੇਖਦੇ ਹਾਂ ਵੀ ਹਿੱਸਾ ਬਹੁਤ ਘੱਟ ਐਡਜਸਟੇਬਲ ਮਿਲਦਾ ਆਪਾਂ ਨੂੰ, ਇਸ ਟਰੈਕਟਰ 'ਚ ਆਪਾਂ ਨੂੰ ਇਹ ਵੀ ਫੰਕਸ਼ਨ ਮਿਲ ਜੂਗਾ।
ਬਾਕੀ ਇੰਜਣ ਦੇ ਅੰਦਰ ਜਿਵੇਂ ਟਾਰਕ ਹੈਗੀ ਹਾਈਐਸਟ ਦੋ ਸੌ ਦਸ ਦੀ ਟਾਰਕ ਆ ਇਹਦੇ ਅੰਦਰ, ਤੇ ਨਾਲ ਇੱਕ ਨਾ ਹੋਰ ਟਰਮ ਯੂਜ਼ ਹੁੰਦਾ, ਐਸ ਐਫ ਸੀ ਕਹਿੰਦੇ ਆ, ਸਪੈਸੀਫਿਕ ਫਿਊਲ ਕੰਜੰਪਸ਼ਨ।
ਹਾਂਜੀ
ਇਹ ਸਭ ਤੋਂ ਘੱਟ ਆ, ਉਹਨੂੰ ਗਿਣਿਆ ਜਾਂਦਾ ਢਾਈ ਸੌ ਆ ਇਹਦੀ, ਢਾਈ ਸੌ ਗ੍ਰਾਮ ਪਾਵਰ ਪਰ ਹਾਰਸ ਪਾਵਰ ਤੇ ਪਰ ਘੰਟਾ, ਉਹ ਯੂਨਿਟ ਹੁੰਦਾ ਸਟੈਂਡਰਡ, ਉਹ ਇਸ ਰੇਂਜ ਦੇ ਅੰਦਰ ਸਭ ਤੋਂ ਘੱਟ ਆ ਇਹਦੀ, ਜੇ ਆਪਾਂ ਤੇਲ ਦੀ ਗੱਲ ਕਰੀਏ ਤਾਂ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਵੀ ਕਹਿਣ ਦਾ ਮਤਲਬ ਕੰਮ ਜ਼ਿਆਦਾ ਕਰੂ ਤੇ ਖਪਤ ਘੱਟ।
ਹਾਂਜੀ ਹਾਂਜੀ ਹਾਂਜੀ।
ਇਹਦੀ ਸਰਵਿਸ ਕਿੰਨੇ ਟਾਈਮ ਤੇ ਜੀ?
ਇਹਦੀ ਸਰਵਿਸ ਦਾ ਜਿਹੜਾ ਹੈਗਾ ਇੰਡਸਟਰੀ ਦੇ ਅੰਦਰ ਬੈਸਟ ਆ, ਕਿਉਂਕਿ ਇਹਦੀ ਸਰਵਿਸ ਜਿਹੜੀ ਇੰਟਰਵਲ ਹੈਗਾ ਪੰਜ ਸੌ ਘੰਟੇ ਦਾ।
ਹਾਂਜੀ,
ਨਾਰਮਲ ਇੰਡਸਟਰੀ ਦੇ ਅੰਦਰ ਚੱਲਦਾ ਢਾਈ ਸੌ ਤੋਂ ਤਿੰਨ ਸੌ ਘੰਟਾ, ਇਹਦਾ ਪੰਜ ਸੌ ਘੰਟੇ ਤੇ ਆ।
ਪੰਜ ਸੌ ਘੰਟੇ, ਢਾਈ ਸੌ। ਹਾਂਜੀ ਹਾਂਜੀ, ਉਹਦੇ ਨਾਲ।
ਤੇ ਇਹਦੇ ਨਾਲ ਕੀ ਹੁੰਦਾ, ਫਾਰਮਰ ਜਾਂ ਗ੍ਰਾਹਕ ਜਿਹੜਾ ਹੈਗਾ ਉਹਦਾ ਮੇਨਟੇਨੈਂਸ ਦਾ ਖਰਚਾ ਘੱਟ ਜਾਂਦਾ।
ਹਾਂਜੀ, ਹਾਂ, ਕਿਉਂਕਿ ਉਹਨੇ ਆਪਾਂ ਨੂੰ ਸਰਵਿਸ ਦੇ ਪੈਸੇ ਬਚਤ ਆ ਜਾਇਆ ਕਰੂ।
ਸਿੱਧੀ ਜਿਹੀ ਗੱਲ ਆ। ਹਾਂ, ਦੋ ਦੇ ਥਾਂ ਤੇ ਇੱਕ ਕਰਾਉਣੀ ਪੈਂਦੀ ਹੈ, ਇਹੀ ਫਾਇਦਾ।
ਹਾਂ, ਠੀਕ ਹੈ ਬਾਈ, ਠੀਕ ਹੈ ਬਾਈ ਜੀ, ਠੀਕ ਹੈ ਜੀ। ਤੇ ਸੁੱਕਾ ਏਅਰ ਕਲੀਨਰ
ਹਾਂਜੀ।
ਤੇ ਆਹ ਜਾਲੀ ਵੀਰ ਜੀ, ਇਹਦੇ ਮਿੱਟੀ ਘੱਟੇ ਤੋਂ ਕਰ ਕਰੂਗੀ ਫਾਇਦਾ ਜਾਂ
ਇਹ ਨਿਖਿਲ, ਹਾਂ, ਸਾਫ਼ ਕਰਨ ਵਾਸਤੇ ਹੈ ਜੀ, ਕੱਢ ਕੇ ਕੱਢ ਕੇ ਸਾਫ਼ ਕਰਨ ਵਾਸਤੇ ਹੈ ਇਹ, ਪ੍ਰੋਟੈਕਸ਼ਨ ਆ।
ਸਾਫ? ਹਾਂ, ਕਿਉਂਕਿ ਆਪਾਂ ਆਮ, ਹਾਂਜੀ ਹਾਂਜੀ, ਵੀ ਇੱਕ ਐਕਸਟਰਾ ਨਾਲ ਦੇਤੀ ਪ੍ਰੋਟੈਕਸ਼ਨ।
ਐਕਸਟਰਾ ਨਾਲ ਦੇਤੀ ਵੀਰ ਜੀ ਕਿ ਜਿਵੇਂ ਜਦੋਂ ਆਪਾਂ ਤੂੜੀ ਦੇ ਸੀਜ਼ਨ 'ਚ ਚਲਾਉਂਦੇ ਆ, ਠੀਕ ਹੈ ਜੀ, ਤੇ ਮਤਲਬ ਇੱਥੇ ਜਾ ਕੇ ਜਿਹੜਾ ਗਰਦਾ ਅੱਗੇ ਜਾ ਕੇ ਫਸੂਗਾ ਨਹੀਂ, ਇੱਥੋਂ ਹੀ ਤੁਸੀਂ ਉਹਨੂੰ ਸਾਫ਼ ਕਰ ਸਕਦੇ ਆ।
ਹਾਂਜੀ, ਹਾਂ, ਵੀ ਸਾਰੀ ਉਮਰ ਲਈ ਇੱਕ ਹਿਸਾਬ ਦਾ ਝੰਜਟ ਖਤਮ ਹੋ ਗਿਆ ਜੀ, ਬਲੌਕ ਨਹੀਂ ਹੋਊ ਆਪਣਾ।
ਨਹੀਂ ਜੀ।
ਹਾਂਜੀ, ਬਲੌਕ ਨਹੀਂ ਹੋਏ।
ਹਾਂ, ਕਿਉਂਕਿ ਉਹ ਜਿਹੜੀ ਵੀ ਆਪਣੇ ਕਾਨ ਹੋਣਗੇ ਉਹ ਇੱਥੇ ਰੁਕ ਜਾਣਗੇ, ਇਹਨੂੰ ਆਪਾਂ ਸਾਫ਼ ਕਰਿਆ ਤੇ ਓਕੇ।
ਬਿਲਕੁਲ ਬਿਲਕੁਲ।
ਠੀਕ।
ਬਾਕੀ ਟਰੈਕਟਰ ਦੇ ਅੰਦਰ ਦੀ ਪੈਕਿੰਗ ਵੀ ਦੇਖੋਗੇ, ਪੂਰੀ ਪ੍ਰੋਪਰਲੀ ਬਣੀ ਵੀ ਹੈ, ਡਿਜ਼ਾਈਨਡ ਆ,
ਹੂੰ, ਡਬਲ ਸ਼ੋਕਰ ਆ ਗਏ।
ਡਬਲ ਸ਼ੌਕਰ ਦਿੱਤੇ ਹੋਏ ਆ।
ਹੂੰ, ਮੈਂ ਉਹ ਤਾਂ ਪਹਿਲਾਂ ਨਾ ਤੁਹਾਡੇ ਕਹਿਣ ਤੋਂ ਪਹਿਲਾਂ ਹੀ ਦੇਖ ਰਿਹਾ ਸੀਗਾ, ਜਦੋਂ ਮੈਂ ਆਇਆ ਏਜੰਸੀ, ਮੈਂ ਦੇਖ ਰਿਹਾ ਸੀ ਵੀ ਟਰੈਕਟਰ ਨੂੰ ਨਾ ਇੰਨਾ ਜ਼ਿਆਦਾ ਸੋਲਿਡ ਬਣਾਇਆ ਵੀ ਜਲਦੀ ਜਿਵੇਂ ਹਿੱਲਣ ਵਾਲਾ ਨਹੀਂ ਹੈਗਾ ਇਹ।
ਹਾਂਜੀ।
ਇੱਕ ਚੀਜ਼ ਵੀਰ ਜੀ, ਤੁਸੀਂ ਜਿੱਦਾਂ ਕਹਿ ਰਹੇ ਹੋ ਉਹੀ ਚੀਜ਼ ਦੇਖੋ ਕਿ ਸ਼ੋਰ ਇਹਦੇ ਵਿੱਚ, ਸ਼ੋਅ ਦੇ ਵਿੱਚ ਕਿ ਟੋਟਲ ਮੈਟਲ ਬਾਡੀ ਹੈ, ਕਿਤੇ ਪਲਾਸਟਿਕ ਆਈਟਮ ਕਿਤੇ ਯੂਜ਼ ਨਹੀਂ ਕੀਤੀ ਗਈ, ਠੀਕ ਹੈ ਜੀ।
ਹਾਂਜੀ ਹਾਂਜੀ, ਅੱਛਾ ਜੀ,
ਆ ਆ ਏਅਰ ਵਾਲਾ ਜਿਹੜਾ ਪਾਰਟ ਹੈ, ਹੁਣ ਜਿਹੜੇ ਮਾਡਲ ਆ ਰਹੇ ਹੈ ਹੋਰ ਨਾਲ ਦੇ ਦੂਸਰੇ ਮਾਡਲ ਦੇ ਵਿੱਚ ਮੋਡੀਫਾਈਡ ਹੋ ਗਿਆ, ਉਹਦੇ ਵਿੱਚ ਇਹ ਪਾਰਟ ਵੀ ਮੈਟਲ ਪਾਰਟ ਆ ਰਿਹਾ ਵਿੱਚ ਨਾਲ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਉਹੀ ਮੈਂ ਗੱਲ ਕਰ ਰਿਹਾ, ਇੱਕ ਸਮਝੌਤਾ ਕੋਈ ਨਹੀਂ ਹੈ ਨਾ।
ਸਮਝੌਤਾ ਕੋਈ ਨਹੀਂ ਉਹਦੇ 'ਚ।
ਨਹੀਂ ਜੀ ਨਹੀਂ, ਜਿੰਨੀ ਚੀਜ਼ ਦੇ ਸਕਦੇ ਆ ਟਰੈਕਟਰ ਦੇ ਅੰਦਰ ਹਰ ਚੀਜ਼
ਜਿੱਦਾਂ
ਹਾਂਜੀ,
ਦਿੱਤੀ ਵੀ ਆ ਇਹਦੇ ਅੰਦਰ। ਇਹ ਫੁੱਲ ਟਰੈਕਟਰ ਆ ਇੱਕ, ਮਤਲਬ ਈਵਨ ਜਿਵੇਂ ਮੈਂ ਐਕਸਰੀਜ਼ ਦੀ ਗੱਲ ਕਰਦਾ ਸੀ, ਲੋਕੀ ਬਾਹਰੋਂ ਲਾਉਂਦੇ ਆ, ਸਾਡੇ ਨਾਲ ਆਉਂਦੀ ਆ ਕੰਪਨੀ ਤੋਂ।
ਹਾਂ ਹਾਂਜੀ, ਵੀ ਸਾਰਾ ਕੁਝ ਨਾਲ ਮਿਲੂ, ਆਪਾਂ ਜਾ ਕੇ ਬੱਸ ਚਲਾਉਣਾ।
ਹਾਂਜੀ ਹਾਂਜੀ। ਆ ਛਤਰੀ ਲਾਉਣੀ ਆ ਤੇ ਬਸ ਚਲਾਉਣਾ।
ਹਾਂ, ਬਾਕੀ ਸਾਰਾ ਕੁਝ।
ਐਗਜ਼ਾਮਪਲ ਲਈ ਤੁਹਾਨੂੰ ਟੂਲ ਬਾਕਸ ਵੀ ਅਲੱਗ ਤੋਂ ਲਗਵਾਉਣ ਦੀ ਨਹੀਂ, ਦੇਖੋ ਪੂਰਾ ਪ੍ਰੋਪਰ ਮੈਟਲ ਦਾ ਨਾਲ ਦਿੱਤਾ ਹੋਇਆ, ਨਿੱਕੀ ਨਿੱਕੀ ਚੀਜ਼ ਨੂੰ ਪੂਰਾ।
ਹੂੰ, ਨਿੱਕੀ ਨਿੱਕੀ ਚੀਜ਼ ਨੂੰ ਨਾ ਬੜਾ ਸੋਚ ਸਮਝ ਕੇ ਡਿਜ਼ਾਈਨ ਕਰਿਆ ਗਿਆ, ਮੈਂ ਉਹੀ ਕਹਿ ਰਿਹਾ। ਤੇ ਪੰਪ ਇਹਦੇ ਆ ਗਿਆ ਜੀ ਬੋਸ਼ ਦਾ।
ਜਿੱਥੇ ਕਿਸਾਨ ਵੀਰਾਂ ਨੂੰ ਕਾਫੀ ਪੁਰਾਣੇ ਸਮੇਂ ਤੋਂ ਟਰਸਟ ਆ ਇਸ ਚੀਜ਼ ਤੇ।
ਹਾਂਜੀ ਹਾਂਜੀ
ਤੇ ਟਰੈਕਟਰ ਪੂਰਾ ਨਾ ਪੈਕਿੰਗ ਇਸ ਹਿਸਾਬ ਨਾਲ ਕਰੀ ਆ ਵੀ ਇਹ ਨਹੀਂ ਹੈਗਾ ਵੀ ਆਪਣਾ ਕਿਤੇ ਪੱਖੇ 'ਚ ਹੱਥ ਆ ਜੂ ਜਾਂ ਕੋਈ ਆਪਣਾ ਕੱਪੜਾ ਵਿੱਚ ਫਸ ਜੂ। ਨਿੱਕੀ ਨਿੱਕੀ ਬਰੀਕ ਤੋਂ ਬਰੀਕ ਚੀਜ਼ ਦਾ ਵੀ ਬਹੁਤ ਧਿਆਨ ਨਾਲ, ਜਿਵੇਂ ਵਿਹਲੇ ਬੈਠ ਕੇ ਜਿਵੇਂ ਕਿਸੇ ਬੰਦੇ ਨੇ ਬਣਾਇਆ ਹੁੰਦਾ ਨਾ, ਉਹ ਗੱਲ ਆ ਇਹਦੀ ਤਾਂ। ਤੇ ਇਹਦਾ ਪਲਾਂਟ ਆਪਣਾ ਕਿੱਥੇ ਆ ਜੀ?
ਹੁਸ਼ਿਆਰਪੁਰ ਹੈ ਜੀ ਪਲਾਂਟ ਇਹਦਾ, ਹੁਸ਼ਿਆਰਪੁਰ ਹੀ ਪਲਾਂਟ।
ਆਪਣੇ ਹੁਸ਼ਿਆਰਪੁਰ ਜੀ। ਠੀਕ ਆ ਬਾਈ ਜੀ, ਠੀਕ ਆ।
ਹਾਂਜੀ ਹਾਂਜੀ
Soliz tractor ਜਿੰਨਾ ਜ਼ਿਆਦਾ ਦਿੱਖ ਤੋਂ ਸੁੰਦਰ ਲੱਗ ਰਿਹਾ, ਮੈਂ ਕਹਿੰਦਾ ਇਹਨੂੰ ਮੋਡੀਫਿਕੇਸ਼ਨ ਕਰਵਾਉਣ ਦੀ ਕੋਈ ਜ਼ਰੂਰਤ ਹੀ ਨਹੀਂ ਲੱਗ ਰਹੀ ਵੀ ਪਹਿਲਾਂ ਹੀ ਕੰਪਨੀ ਨੇ ਹਨਾ ਚਾਰ ਚੰਨ ਜਿਵੇਂ ਲਗਾ ਦਿੱਤੇ ਆ। ਤੇ ਇਹਦੇ ਬਾਈ ਜੀ ਹੋਰ ਕੋਈ ਆਪਣੇ ਫੰਕਸ਼ਨ ਆਪਣਾ ਰਹਿ ਗਿਆ ਹੋਵੇ? ਹਾਂਜੀ, ਆ ਜਾਓ, ਤੁਸੀਂ ਦੱਸ ਦਿਓ ਸਿੰਘ ਸਾਹਿਬ।
ਇਹਦੇ ਜੀ ਜਿੱਦਾਂ ਦੇਖੋ ਹੁਣ ਤੁਸੀਂ ਆਹ ਦੇਖ ਰਹੇ ਹੋ ਸਾਇਲੈਂਸਰ, ਐਗਜ਼ੌਸਟ ਮੈਨੀਫੋਲਡ ਨੂੰ ਦੇਖ ਰਹੇ ਹੋ।
ਹਾਂਜੀ ਹਾਂਜੀ।
ਇਹ ਮਤਲਬ ਇੱਕਦਮ ਮਜ਼ਬੂਤ ਦਿੱਤੀ ਹੋਈ ਹੈ ਪੱਠੀ ਇਹਦੀ, ਔਰ ਇੱਕਦਮ ਜਿ- ਜਿੱਦਾਂ ਅੱਜ ਦੇ
ਇਹ ਇਦੋਂ ਐਕਸਟਰਾ ਐਕਸਟਰਾ ਕੋਈ ਭੱਠੀ ਹੈਗੀ ਅੰਦਰ, ਆਪਾਂ ਦੇਖ ਸਕਦੇ ਹਾਂ?
ਬਸ ਇਹਦੇ ਅੰਦਰ ਹੀ ਜਾਲੀਆਂ ਦਿੱਤੀਆਂ ਹੋਈਆਂ ਜੋ ਇਸ ਦੀ ਆਵਾਜ਼ ਨੂੰ ਸਾਇਲੈਂਟ ਕਰਦੀਆਂ।
ਅੱਛਾ, ਇਹਦੇ ਵਿੱਚ ਹੀ ਹੈ ਜੀ।
ਹਾਂਜੀ ਹਾਂਜੀ ਔਰ
ਮੈਂ ਕਹਿੰਦਾ ਇਹ ਵੀ ਆਪਣੇ ਵੀਰ ਜਿਵੇਂ ਬਾਹਰੋਂ ਲਵਾਉਂਦੇ ਹੁਣ ਲਵਾਉਣ ਦੀ ਜ਼ਰੂਰਤ ਹੀ ਨਹੀਂ।
ਹਾਂਜੀ ਹਾਂਜੀ ਜਿੱਦਾਂ ਕਿ ਅੱਜ ਕੱਲ੍ਹ ਟ੍ਰੈਂਡ ਹੈ ਕਿ ਆਪਣੇ ਸ਼ੌਕੀਨ ਦੇ ਮੁੰਡੇ ਹੁੰਦੇ ਨੇ, ਉਹ ਬਾਹਰੋਂ ਮੋਡੀਫਿਕੇਸ਼ਨ ਕਰਦੇ ਨੇ ਖਰਚਾ ਕਰਵਾ ਕੇ, ਪਰ ਇੱਥੇ ਕੋਈ ਐਕਸਟਰਾ ਮੋਡੀਫਿਕੇਸ਼ਨ ਦੀ ਜ਼ਰੂਰਤ ਨਹੀਂ ਹੈਗੀ, ਆਲਰੇਡੀ ਕੰਪਨੀ ਫਿਟਡ ਆ ਰਿਹਾ ਜੀ ਇਹ, ਔਰ ਕਾਫੀ ਮਜ਼ਬੂਤ ਆ ਰਿਹਾ ਜੀ।
ਹੂੰ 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 ਹੂੰ। ਫਿਰ ਆ ਵੀ ਚੀਜ਼ ਮਜ਼ਬੂਤ ਆ ਵੀ ਇਹ ਨਹੀਂ ਹੈਗਾ ਵੀ ਆਪਣਾ ਘੁੰਮ ਜਾਊਗਾ।
ਹਾਂਜੀ ਹਾਂਜੀ ਹਾਂਜੀ
ਚਾਰ ਨਟ ਦਿੱਤੇ ਆ ਪੂਰੇ ਪਲੇਟ ਬਣਾ ਕੇ, ਸਾਰੀ ਉਮਰ ਦਾ ਫਿਕਰ ਲੱਥਾ।
ਬਿਲਕੁਲ।
ਤੇ ਇਹਦੀਆਂ ਬ੍ਰੇਕਾਂ ਕਿਹੜੀਆਂ ਆਈਆਂ ਵੀਰ ਜੀ?
ਇਹਦੀਆਂ ਬ੍ਰੇਕਾਂ ਜੀ ਆਇਲ ਮਾਸ ਬ੍ਰੇਕ ਨੇ ਜੀ, ਤੇਲ 'ਚ ਡੁੱਬੇ ਹੋਏ ਬ੍ਰੇਕ ਨੇ।
ਠੀਕ ਹੈ ਜੀ, ਜਿਹਨੂੰ ਆਪਾਂ ਪਾਵਰ ਬ੍ਰੇਕ ਕਹਿ ਸਕਦੇ ਹਾਂ।
ਹਾਂਜੀ ਹਾਂਜੀ ਪਾਵਰ ਬ੍ਰੇਕ ਨੇ ਜੀ।
ਠੀਕ ਹੈ ਜੀ।
ਤੇ ਜੇ ਹਾਂਜੀ ਹਾਂਜੀ ਇਹ ਲਾਈਫ ਬਹੁਤ ਲੰਬੀ ਰਹਿੰਦੀ ਹੈ ਇਹਦੀ।
ਲੀਵਰ ਵੀ ਪੂਰੇ ਸੌਫਟ ਆ, ਕੋਈ ਇੱਦਾਂ ਨਹੀਂ ਹੈਗਾ ਵੀ ਆਪਾਂ ਨੂੰ।
ਹਾਂਜੀ ਹਾਂਜੀ
ਠੀਕ ਹੈ ਵੀਰ ਜੀ, ਠੀਕ ਹੈ ਜੀ। ਇਹ ਇਹਨਾਂ ਨੇ ਉੱਪਰ ਇੱਕ ਵਾਰੀ ਆ ਜਾ, ਆਪਾਂ ਨੇ ਇਹਦਾ ਸਟੀਅਰਿੰਗ ਵਗੈਰਾ ਦਿਖਾ ਦਈਏ। ਜਿਹੜੀ ਚੀਜ਼ ਮੈਨੂੰ ਡਿਫਰੈਂਸ ਲੱਗਦੀ ਪਈ ਆ, ਇਹ ਪਹਿਲਾ ਟਰੈਕਟਰ ਆ ਜਿਹਦੇ ਰੇਸ ਆਪਾਂ ਇਸ ਤਰ੍ਹਾਂ ਦੇਖ ਰਹੇ ਹਾਂ।
ਹਾਂਜੀ ਇਹ ਜਿੱਦਾਂ ਕਾਰਾਂ 'ਚ ਹੁੰਦੀਆਂ, ਕਾਰਾਂ ਵਾਲੇ ਫੀਚਰ ਦੇ ਰੱਖੇ ਨੇ।
ਹਾਂ ਹਾਂ, ਉਹ ਫੰਕਸ਼ਨ ਸਾਰੇ ਦੇਖ ਕੇ ਨਾ ਤੇ ਟਰੈਕਟਰ ਦਾ ਆਪਾਂ ਸਾਊਂਡ ਦਿਖਾ ਦਈਏ।
ਹਾਂਜੀ ਹਾਂਜੀ ਰੇਸ ਵੀ ਇੱਥੇ ਆ ਗਈ, ਇਹ ਡੀ ਆਰ ਐਲ ਲਾਈਟ ਆ ਗਈ, ਹੈ ਨਾ।
ਹਾਂਜੀ ਹਾਂਜੀ। ਇਹ ਅਲੱਗ ਤੋਂ ਮਤਲਬ ਵੀਰੇ ਜਗੂ, ਇਹਦਾ ਸਵਿਚ ਅਲੱਗ ਤੋਂ ਆ?
ਔਰ ਹਾਂਜੀ ਹਾਂਜੀ ਇਹ ਬਿਲਕੁਲ ਅਲੱਗ ਸਵਿਚ ਹੈ। ਜਿੱਦਾਂ ਕਿ ਹੁਣ ਰਾਤ ਨੂੰ ਆਪਾਂ ਜਾ ਰਹੇ ਹਾਂ, ਟਰੈਕਟਰ ਉੱਪਰ ਚਲਾ ਰਹੇ ਹਾਂ, ਤਾਂ ਜਿਹੜੀ ਫਰੰਟ ਲਾਈਟ ਹੈ, ਹੈੱਡ ਲੈਂਪ, ਉਹ ਤਾਂ ਸਾਹਮਣੇ ਹੀ ਮਤਲਬ ਰੋਸ਼ਨੀ ਕਰੇਗੀ।
ਹਾਂ ਹਾਂਜੀ ਹਾਂਜੀ। ਹੂੰ ਹੂੰ। ਥਰੋ ਕਰੂਗੀ ਕਰੂਗੀ, ਹਾਂਜੀ।
ਜਿਹੜੀ ਆ ਡੀ ਆਰ ਐਲ ਹੈ, ਇਹ ਸਾਈਡ ਤੇ ਟਾਇਰ ਦੇ ਅੱਗੇ ਰੋਸ਼ਨੀ ਕਰੇਗੀ, ਤਾਂ ਕਿ ਡਰਾਈਵਰ ਨੂੰ ਰਸਤਾ ਕਲੀਅਰ ਦਿਸੇਗਾ, ਉਸ ਨੂੰ ਚਲਾਉਣ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਏਗੀ।
ਹੂੰ। ਵੀ ਆਪਣੇ ਇੰਨੀ ਕੁ ਜਗ੍ਹਾ ਨੂੰ ਕਵਰ ਕਰੂ। ਹਾਂਜੀ। ਠੀਕ ਹੈ ਵੀਰ ਜੀ, ਠੀਕ ਹੈ ਜੀ। ਇਹਨਾਂ ਦਾ ਪ੍ਰੋਜੈਕਟਰ ਲੈਂਪਾਂ ਦਾ ਇਹਨਾਂ ਦਾ ਥਰੋ ਕਿੰਨਾ ਕੁ ਜੀ?
ਇਹਨਾਂ ਦੀ ਕਲੈਰਿਟੀ, ਮਤਲਬ ਜਿਹੜੀ ਵਿਜ਼ੀਬਿਲਟੀ ਹੈ, ਉਹ ਦੂਸਰੇ ਮਤਲਬ ਲੈਂਪ ਦੇ ਨਾਲੋਂ ਜ਼ਿਆਦਾ ਦੂਰ ਤੱਕ ਦਿਖਾਈ ਦਿੰਦਾ ਹੈ, ਔਰ ਇਹਦੀ ਜਿਹੜੀ ਲਾਈਫ ਹੈ ਉਹ ਵੀ ਜ਼ਿਆਦਾ ਲੰਬੀ ਹੁੰਦੀ ਹੈ।
ਹੂੰ। ਹਾਂ, ਆਪਾਂ ਦੂਸਰੀਆਂ ਲਾਈਟਾਂ ਆਪਾਂ ਸਿੱਧੀਆਂ ਦੇਖਦੇ ਨਾ। ਹਾਂਜੀ। ਠੀਕ ਹੈ ਜੀ, ਵੀ ਜਲਦੀ ਖਰਾਬ ਨਹੀਂ ਹੋਣਗੀਆਂ।
ਹਾਂਜੀ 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 ਔਰ ਕਾਰਾਂ ਵਾਲੇ ਫੀਚਰ ਨੇ ਇਹਦੇ 'ਚ ਜੀ, ਜਿੱਦਾਂ ਹਾਈ ਹਾਈ ਬੀਮ ਅਤੇ ਲੋ ਬੀਮ।
ਹੂੰ। ਹਾਂ, ਉਹ ਵੀ ਹੋ ਜੂ ਉੱਪਰ ਨੀਚੇ।
ਹਾਂਜੀ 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 ਹਾਂਜੀ
ਠੀਕ ਹੈ ਜੀ। ਆਪਾਂ ਨਾ ਵੀਰਾਂ ਨੂੰ ਟਰੈਕਟਰ ਸਟਾਰਟ ਕਰਕੇ ਦਿਖਾ ਦਈਏ, ਇੱਕ ਮਿੰਟ ਰੁਕਿਓ। ਟਰੈਕਟਰ ਦੀ ਆਵਾਜ਼ ਵਗੈਰਾ ਵੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ।
ਫਿਰ ਇੱਕ ਚੀਜ਼ ਹੋਰ ਬਹੁਤ ਵਧੀਆ ਹੈ ਨਾ ਜੀ, ਇਹ ਜਿੰਨਾ ਅੱਗੇ ਨੂੰ ਭੱਜੂ ਓਨਾ ਹੀ ਬੈਕ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਵੀ ਜੇ ਆਪਾਂ ਪਹਿਲੇ ਚ ਇਹਨੂੰ ਗਾਂਹ ਬੈਕ ਤੋਰਨਾ, ਪਹਿਲੇ ਚ, ਦੂਜੇ, ਤੀਜੇ ਚ, ਨਾ ਜੀ, ਬੈਕ ਗੇਅਰ ਇਹਦਾ ਇਸ ਸਾਈਡ ਆ ਗਿਆ।
ਜੀ ਜੀ ਬਿਲਕੁਲ। ਜਿਵੇਂ ਹਾਂਜੀ ਹਾਂਜੀ, ਬੈ ਰਿਵਰਸ ਗੇਅਰ ਇੱਧਰ ਆ ਗਿਆ, ਬਾਕੀ ਸਿਲੈਕਸ਼ਨ ਗੇਅਰ ਉੱਧਰ ਆ ਗਿਆ।
ਹਾਂ, ਉਧਰ ਆ ਗਿਆ ਤੇ ਲੋ ਹਾਈ ਵੀ ਇੱਧਰ ਆ ਗਿਆ, ਹਨਾ ਜੀ।
ਹਾਂਜੀ ਹਾਂਜੀ।
ਉਹੀ ਕਹਿੰਦਾ ਵੀ ਕੰਪਨੀ ਨੇ ਕੋਈ ਸੋਚ ਸਮਝ ਕੇ ਇਹਨੂੰ ਡਿਜ਼ਾਈਨ ਕਰਿਆ। ਟਰੈਕਟਰ ਆਪਾਂ ਸਟਾਰਟ ਕਰਕੇ ਤੁਹਾਡੇ ਸਾਹਮਣੇ ਦੇਖੀਏ, ਸਾਰੀ ਰੇਸ ਕਰਕੇ ਵਾਈਬ੍ਰੇਸ਼ਨ ਜਮਾ ਨਹੀਂ ਕਰ ਰਹੀ, ਬਹੁਤ ਸੋਲਿਡ ਬਣਿਆ ਹੋਇਆ ਹਨਾ। ਟਰੈਕਟਰ ਦੇ ਵਿੱਚ ਨਾ ਜਿਵੇਂ ਕੱਜ ਜਿਹਾ ਕੱਜ ਜਿਹਾ ਕੋਈ ਨਹੀਂ ਛੱਡਿਆ। ਲਓ ਜੀ ਕਿਸਾਨ ਵੀਰੋ, ਇਹ ਸੀਗਾ ਸੋਲਿਸ ਤੇ ਟਰੈਕਟਰ ਮੈਨੂੰ ਤਾਂ ਲੱਗਿਆ ਬਹੁਤ ਜ਼ਿਆਦਾ ਸੋਹਣਾ, ਪਾਵਰ ਦੇ ਹਿਸਾਬ ਨਾਲ ਜੋ ਫੰਕਸ਼ਨ ਆ, ਜੋ ਇਹਦੀ ਕੁਆਲਿਟੀ ਆ, ਸੌ ਚੋਂ ਸੌ ਪਰਸੈਂਟ ਐਨ ਡਨ। ਬਾਕੀ ਤੁਸੀਂ ਦੱਸਿਓ, ਤੁਹਾਨੂੰ ਦੱਸਿਆ ਅਗਲੀ ਵੀਡੀਓ ਦੇ ਵਿੱਚ ਆਪਾਂ ਇਸ ਟਰੈਕਟਰ ਦਾ ਪ੍ਰੈਕਟੀਕਲ ਵੀ ਤੁਹਾਨੂੰ ਦਿਖਾਉਣੇ ਆ। ਇਹ ਤਾਂ ਮੈਂ ਕਿਹਾ ਇੱਕ ਵਾਰੀ ਵੀਰਾਂ ਨੂੰ ਸਾਰੇ ਫੰਕਸ਼ਨ ਆਪਾਂ ਦੱਸ ਦਈਏ। ਦੱਸਿਓ ਕਿੱਦਾਂ ਦਾ ਲੱਗਿਆ। ਤੇ ਜੇ ਕਿਸੇ ਵੀ ਵੀਰ ਨੇ ਸੋਲਿਸ ਟਰੈਕਟਰ ਖਰੀਦਣਾ, ਨੰਬਰ ਡਿਸਪਲੇ ਤੇ ਚੱਲ ਹੀ ਰਿਹਾ। ਇਹ ਇਹ ਕਿਹੜੀ ਜਗ੍ਹਾ, ਐਡਰੈਸ ਆਪਣਾ ਕੀ ਹੈ ਜੀ?
ਇਹ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਹੈ ਜੀ ਆਪਣਾ ਫਗਵਾੜਾ।
ਅੱਛਾ ਜੀ, ਕਿਹੜਾ ਰੋਡ ਹੈ ਜੀ?
ਇਹ ਫਗਵਾੜਾ ਬਾਈਪਾਸ ਆਉਂਦਾ ਜੀ, ਫਗਵਾੜਾ ਬਾਈਪਾਸ ਤੋਂ ਪੁਰ ਹੀਰਾ ਪਿੰਡ।
ਹੁਸ਼ਿਆਰਪੁਰ ਤੋਂ ਮਤਲਬ ਜਦੋਂ ਫਗਵਾੜੇ ਨੂੰ ਜਾਣਾ ਉੱਪਰ ਹੀ ਆ।
ਹਾਂਜੀ, ਜਿਹਨੂੰ ਫਗਵਾੜੇ ਤੋਂ ਆਉਣਾ, ਫਗਵਾੜਾ ਬਾਈਪਾਸ ਤੋਂ ਪੁਰ ਹੀਰਾ ਪਿੰਡ ਨੂੰ ਅੰਦਰ।
ਠੀਕ ਆ ਜੀ, ਤੇ ਨੰਬਰ ਡਿਸਪਲੇ ਤੇ ਚੱਲ ਹੀ ਰਿਹਾ। ਤੁਸੀਂ ਟਰੈਕਟਰ ਬਾਰੇ ਕੋਈ ਵੀ ਜਾਣਕਾਰੀ ਲੈਣੀ ਆ, ਨਵਾਂ ਟਰੈਕਟਰ ਖਰੀਦਣਾ, ਪੁਰਾਣਾ ਟਰੈਕਟਰ ਵੀ ਕਟਾ ਸਕਦੇ ਆ ਜੇ ਕਿਸੇ ਨੇ ਪੁਰਾਣਾ ਟਰੈਕਟਰ ਕਟਾਉਣਾ।
ਹਾਂਜੀ ਹਾਂਜੀ ਹਾਂਜੀ, ਉਹ ਉਹਦੇ ਵਿੱਚ ਐਡਜਸਟ ਹੋ ਜਾਏਗਾ।
ਠੀਕ ਹੈ ਜੀ, ਤੁਹਾਨੂੰ ਹੋਰ ਵੀ ਕੋਈ ਜਾਣਕਾਰੀ ਚਾਹੀਦੀ ਆ, ਕੋਈ ਸਪੇਅਰ ਪਾਰਟ ਬਾਰੇ ਕੋਈ ਵੀ ਨਿੱਕੀ ਤੋਂ ਨਿੱਕੀ ਜਾਣਕਾਰੀ ਚਾਹੀਦੀ ਆ, ਤੁਸੀਂ ਕੰਟੈਕਟ ਕਰ ਸਕਦੇ ਹੋ। ਦੋ ਆਗਿਆ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।